ਵੇਖੋ, ਸੈਂਟਰ ਸਰਕਾਰਾਂ 'ਚ ਹਮੇਸ਼ਾ, ਕਾਂਗਰਸ ਦੇ ਵਿੱਚ ਵੀ ਇਹ ਇਹੋ ਜਿਹਾ ਇੱਕ ਬੰਦਾ ਲੱਭ ਕੇ ਰੱਖਦੇ ਨੇ ਜਿਨ੍ਹਾਂ ਨੂੰ ਕਦੀ ਵੀ ਸਿੱਖਾਂ ਦੇ ਖਿਲਾਫ ਬਿਆਨ ਬਿਊਨ ਦੇਣ ਵਾਸਤੇ ਇੱਕ ਅੱਧਾ ਇਹਨਾਂ ਨੂੰ ਪੱਗ ਵਾਲਾ ਰਿਪਰੈਜ਼ੈਂਟੇਟਿਵ ਚਾਹੀਦਾ। ਦਸਤਾਰ ਸਿਰ ਤੇ ਹੋਏ, ਲੱਗੇ ਸਿੱਖ, ਬਟ ਉਹਦੇ ਕਾਰਨਾਮੇ ਐਂਟੀ ਸਿੱਖ ਹੋਣ। ਬੈਂਸ ਵਾਲੀ ਆਡੀਓ 'ਚੋਂ ਸਾਫ਼ ਕਹਿ ਰਿਹਾ, ਭਾਵੇਂ ਨਕਲੀ ਪੱਗ ਹੀ ਬੰਨ੍ਹ ਕੇ ਚਲੇ ਜਾਓ, ਨਰਿੰਦਰ ਮੋਦੀ ਉਹਨੂੰ ਜੱਫੀਆਂ ਬੜੀਆਂ ਪਾਉਂਦਾ, ਨਕਲੀ ਪੱਗ। ਡੰਡਾ
ਕਿਉਂਕਿ ਇਹ ਵੀ ਨੈਰੇਟਿਵ ਖੜਾ ਹੁੰਦਾ ਨਾ ਕਿ ਈਡੀ ਦਾ ਡਰ ਪਾ ਕੇ, IT ਦਾ ਡਰ ਪਾ
ਇਹਦਾ ਈਡੀ ਦਾ ਕੀ ਡਰ ਸੀ? ਇਹਦੇ ਕਿਹੜੇ ਕੋਈ ਕੇਸਿਸ ਚੱਲਦੇ ਸੀ? ਇਹ ਬੇਸਿਕਲੀ ਵੇਖੋ, ਸੈਂਟਰ ਸਰਕਾਰਾਂ 'ਚ ਹਮੇਸ਼ਾ, ਕਾਂਗਰਸ ਦੇ ਵਿੱਚ ਵੀ ਇਹ ਇਹੋ ਜਿਹਾ ਇੱਕ ਬੰਦਾ ਲੱਭ ਕੇ ਰੱਖਦੇ ਨੇ ਜਿਨ੍ਹਾਂ ਨੂੰ ਕਦੀ ਵੀ ਸਿੱਖਾਂ ਦੇ ਖਿਲਾਫ ਬਿਆਨ ਬਿਊਨ ਦੇਣ ਵਾਸਤੇ ਇੱਕ ਅੱਧਾ ਇਹਨਾਂ ਨੂੰ ਪੱਗ ਵਾਲਾ ਰਿਪਰੈਜ਼ੈਂਟੇਟਿਵ ਚਾਹੀਦਾ। ਦਸਤਾਰ ਸਿਰ ਤੇ ਹੋਏ, ਲੱਗੇ ਸਿੱਖ, ਬਟ ਉਹਦੇ ਕਾਰਨਾਮੇ ਐਂਟੀ ਸਿੱਖ ਹੋਣ।
ਉਹਦੇ ਵਾਸਤੇ ਬੈਂਸਾਂ ਵਾਲੀ ਆਡੀਓ 'ਚ ਕਹਿ ਰਿਹਾ ਵੀ ਪੱਗ ਵਾਲੇ ਬੰਦੇ ਦੀ ਬੜੀ ਕਦਰ ਕਰਦੇ।
ਤੁਸੀਂ ਵੇਖੋ, ਬੈਂਸ ਵਾਲੀ ਆਡੀਓ 'ਚੋਂ ਸਾਫ਼ ਕਹਿ ਰਿਹਾ, ਭਾਵੇਂ ਨਕਲੀ ਪੱਗ ਹੀ ਬੰਨ੍ਹ ਕੇ ਚਲੇ ਜਾਓ, ਨਰਿੰਦਰ ਮੋਦੀ ਉਹਨੂੰ ਜੱਫੀਆਂ ਬੜੀਆਂ ਪਾਉਂਦਾ, ਨਕਲੀ ਪੱਗ। ਇਹ ਆਡੀਓ ਦੇ ਵਿੱਚ ਆਇਆ। ਉਹਦਾ ਮਤਲਬ ਕਿੰਨਾ ਕੁ ਸਿੰਸੀਅਰ ਹੈ ਪ੍ਰਾਈਮ ਮਿਨਿਸਟਰ ਨਾਲ, ਕਿੰਨਾ ਕੁ ਸਿੰਸੀਅਰ ਹੈ ਬੀਜੇਪੀ ਦੀ ਲੀਡਰਸ਼ਿਪ ਨਾਲ, ਜਿਹੜਾ ਕਹਿ ਰਿਹਾ ਕਿ ਤੁਹਾਡਾ ਰਸਤਾ ਜਾਖੜ ਤੇ ਪਰਮਿੰਦਰ ਬਰਾੜ ਰੋਕ ਰਹੇ ਨੇ, ਬੈਂਸਾਂ ਨੂੰ ਕਹਿ ਰਿਹਾ, ਤੇ ਤੁਸੀਂ ਪਰਵਾਹ ਨਾ ਕਰੋ, ਮੇਰੀ ਸਿੱਧੀ ਗੱਲ ਹੈ, ਮੈਂ ਆਪੇ ਨਿਬੇੜ ਦੂੰਗਾ। ਇੱਕ ਨੰਬਰ 2 ਇਹ ਹੈ ਕੰਪਲੀਟਲੀ ਓਪਰਚੁਨਿਸਟ। ਇਹ ਗਿਆ ਆਪਣੇ ਤਿੰਨ ਘਰ ਬਚਾਉਣ ਵਾਸਤੇ, ਇੱਕ ਦਿੱਲੀ 'ਚ ਦਿੱਤਾ, ਇੱਕ ਚੰਡੀਗੜ੍ਹ ਦੇ ਵਿੱਚ, ਇੱਕ ਤੁਸੀਂ ਵੇਖੋ, ਇਸ ਤੋਂ ਵੱਡਾ ਅਨਫੋਰਚੂਨੇਟ ਐਕਟ ਕੀ ਹੋ ਸਕਦਾ ਕਿ 9 ਸਾਲ ਲਗਾਤਾਰ ਇੱਕ ਅਫੀਸ਼ੀਅਲ ਘਰ ਦੇ ਵਿੱਚ ਇਲੀਗਲ ਆਕੂਪੈਂਟ, ਇਲੀਗਲ, ਕੋਈ ਗਵਰਨਮੈਂਟ ਨੇ ਮਨਜ਼ੂਰੀ ਨਹੀਂ ਦਿੱਤੀ, ਕੋਈ ਕਾਰਪੋਰੇਸ਼ਨ ਨੇ ਮਨਜ਼ੂਰੀ ਨਹੀਂ ਦਿੱਤੀ, ਕਾਰਪੋਰੇਸ਼ਨ ਹਾਊਸ ਡਿਪਟੀ ਕਮਿਸ਼ਨਰ ਨੇ ਦਿੱਤੀ, ਗਵਰਨਮੈਂਟ ਨੇ ਨਹੀਂ ਦਿੱਤੀ। ਮੈਂ ਇਹ ਪੁੱਛਣਾ ਚਾਹਨਾ, ਵੈਸੇ ਤੇ ਜਿਹੜੇ ਹੁਣ ਕਾਗਜ਼ ਹੋਣੇ ਨੇ, ਉਹਦੇ ਵਿੱਚ ਇਹਦੀ ਨੋਮੀਨੇਸ਼ਨ ਕੈਂਸਲ ਹੋਣੀ ਚਾਹੀਦੀ, ਕਿਉਂਕਿ 2019 ਦੀ ਜਿਹੜੀ ਇਹਨੇ ਇਲੈਕਸ਼ਨ ਲੜੀ ਹੈ, ਉਹਦੇ ਵਿੱਚ ਇਹਨੇ ਉਹਦਾ ਜ਼ਿਕਰ ਹੀ ਨਹੀਂ ਕੀਤਾ ਕਿ ਮੈਂ ਇਲੀਗਲ ਆਕੂਪੈਂਟ ਹਾਂ ਸਰਕਾਰੀ ਘਰ ਦਾ, ਨਾ ਉਹਦੀ ਐਨਓਸੀ ਵਿੱਚ। ਤੋ that means ਇਹਨੇ ਡਾਕੂਮੈਂਟ ਫਰਜ਼ ਕੀਤੇ ਨੇ, ਇਹਨੇ ਇਨਫੋਰਮੇਸ਼ਨ ਸਮਝੋ ਬਕਾਇਦਾ ਤੌਰ ਪ੍ਰੋਵਾਈਡ ਨਹੀਂ ਕੀਤੀ। ਸੋ ਜੇ ਕੋਈ ਬੰਦਾ ਐਗਜ਼ੈਕਟ ਇਨਫੋਰਮੇਸ਼ਨ ਆਪਣੇ ਐਫੀਡੇਵਿਟ 'ਚ ਨਹੀਂ ਪ੍ਰੋਵਾਈਡ ਕਰਦਾ ਜਾਂ ਜਾਣਬੁੱਝ ਕੇ ਰੋਕਦਾ, ਤਾਂ ਉਹ ਡਾਇਰੈਕਟਲੀ ਉਹਦੇ ਅਗੇਂਸਟ ਜਿਹੜਾ ਹੈ, ਜਿਹੜਾ ਐਕਸ਼ਨ, ਐਡਮਿਨਿਸਟ੍ਰੇਟਿਵ ਐਕਸ਼ਨ ਆਂਦਾ। So his paper should be rejected, but ਸਾਨੂੰ ਕੋਈ ਬਹੁਤੀ ਆਸ ਉਮੀਦ ਇਲੈਕਸ਼ਨ ਕਮਿਸ਼ਨ ਕੋਲੋਂ ਹੈ ਨਹੀਂ।
ਮੈਂ 2 ਮਿੰਟ ਤੁਹਾਡੇ ਲੈਣੇ, ਮੈਨੂੰ ਪਤਾ ਟੇਕ ਆਫ ਕਰਨ ਦਾ ਟਾਈਮ ਹੋ ਗਿਆ। ਬਾਜਵਾ ਸਾਹਿਬ, ਕਾਂਗਰਸ ਪ੍ਰੈਸਟੀਜ ਇਸ਼ੂ ਬਣਾਈ ਬੈਠੀ ਹੈ ਲੁਧਿਆਣੇ ਨੂੰ।
ਹਾਂਜੀ।
ਜਿੱਤਣਾ ਚਾਹੁੰਦੇ ਹੋ ਜਾਂ ਸਿਰਫ ਬਿੱਟੂ ਨੂੰ ਹਰਾਉਣਾ ਚਾਹੁੰਦੇ ਹੋ?
100% ਜਿੱਤਾਂਗੇ ਤੇ ਬਿੱਟੂ ਹਾਰੇਗਾ ਜੀ, ਹੋਰ ਤਰੀਕਾ ਕੀ ਹੈ?
ਹਾਂ, ਕਿਉਂਕਿ ਕਹਿੰਦੇ ਪੱਪੀ ਵੀ ਕਹਿੰਦੇ ਕਈ ਥਾਵਾਂ ਤੇ ਤੁਹਾਨੂੰ
ਤੁਸੀਂ ਗੱਲ ਨਹੀਂ ਸਮਝਦਾ, ਪੱਪੀ ਜਿਹੜਾ ਹੈ, ਪੱਪੀ ਤੇ ਦਿੱਤਾ ਹੀ ਨਿਰੀਆਂ ਪੱਪੀਆਂ ਲੈਣ ਵਾਸਤੇ ਹੈ ਜੀ। ਇਹ ਤੇ ਕੈਂਡੀਡੇਟ ਕੋਈ ਕੈਂਡੀਡੇਟ ਹੈ ਹੀ ਨਹੀਂ। ਇਹ ਤੇ ਭਗਵੰਤ ਮਾਨ ਨੇ ਬੇਸਿਕਲੀ ਇੱਕ ਕਮਜ਼ੋਰ ਕੈਂਡੀਡੇਟ ਦਿੱਤਾ ਸੀ ਬਿੱਟੂ ਨੂੰ ਜਿਤਾਉਣ ਵਾਸਤੇ।
ਅਜੇ ਵੀ ਮੈਂ ਸਮਝਣਾ he is a very very weak candidate. ਇਹ ਬੇਸਿਕਲੀ ਇਹਨੂੰ ਮਦਦ ਕਰਨ ਵਾਸਤੇ, ਐਂਡ ਭਗਵੰਤ ਵੀ ਤੁਹਾਨੂੰ ਪਤਾ ਹੈ directly in liaison with the Home Ministry of India. ਉੱਥੋਂ ਹੀ ਫੋਨ ਆਇਆ ਹੋਣਾ ਕਿ ਕੋਈ ਸਾਰਿਆਂ ਨੂੰ ਜਿਹੜਾ ਕਮਜ਼ੋਰ ਬੰਦਾ, ਜਿਹੜਾ ਸਾਰਿਆਂ ਨਾਲੋਂ ਘੱਟ ਪਪੂਲਰ ਹੈ, ਉਹਨੂੰ ਦੋ, and Pappi is one of those. ਪੱਪੀ ਤੇ ਨਿਰਾ ਕਾਉਂਸਲਰ ਟਾਈਪ ਆਦਮੀ ਹੈ, ਹਵਾ ਦੇ ਵਿੱਚ ਇਹ ਜਿੱਤੇ ਨੇ। ਉਹ ਆਪ ਹੀ ਕਹੀ ਜਾਂਦਾ, ਮੇਰਾ ਨਾਂ ਹੀ ਪੱਪੀ ਹੈ ਜੀ।